ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀ, ਜਿੱਥੇ ਜਿੱਥੇ ਤੱਕ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਬੈਠੇ ਹਨ, ਜਿੰਨੇ ਵੀ ਜੋ ਪਾਏ ਕੋਈ ਜਥੇਬੰਦੀ ਹੈ, ਸਾਰੀਆਂ ਜਥੇਬੰਦੀਆਂ ਨੂੰ ਦਾਸ ਵੱਲੋਂ, ਜੋ ਦਾਸ Gurbhachan Singh ਦਰਦੀ, ਸਾਬਕਾ ਹਜ਼ੂਰੀ ਰਾਗੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜੋ ਤੇਈ ਚੌਵੀ ਸਾਲ ਦਾਸ ਨੇ ਸੇਵਾ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ, ਸਤਿਗੁਰਾਂ ਨੇ ਆਪ ਸੇਵਾ ਲਈ, ਆਪ ਕਿਰਪਾ ਕੀਤੀ। ਸੋ ਅੱਜ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਤੇ ਭਗਤ ਧੰਨੇ ਦਾ ਵੀ, ਜੋ ਭਗਤ ਧੰਨਾ ਜੀ ਹਨ, ਉਹਨਾਂ ਦਾ ਵੀ ਅੱਜ ਪ੍ਰਕਾਸ਼ ਦਿਹਾੜਾ।
ਦੀਦੀ ਉਹ ਵੀ ਗਈ ਹੈ।
ਪਰਸੋਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਜੋ ਹਿੰਦ ਦੀ ਚਾਦਰ ਬਣ ਕੇ ਹਿੰਦ ਨੂੰ ਕੱਜਿਆ। ਸੋ ਕਹਿਣ ਤੋਂ ਭਾਵ ਵੀ ਆਪਾਂ ਨੂੰ ਗੁਰੂਆਂ ਦੇ ਆਸ਼ਿਆਂ 'ਤੇ ਚੱਲਣਾ ਚਾਹੀਦਾ, ਕਿਉਂਕਿ ਭਗਤ ਧੰਨਾ ਜੀ ਜਿਹੜੇ ਨੇ, ਉਹ ਆਪਾਂ ਭਗਤ ਕਹਿ ਕੇ ਬੁਲਾਉਂਦੇ ਹਾਂ। ਇਹ ਕੀ ਕਹਿੰਦੇ ਆ ਵੀ ਉਹ ਜਾਟ, ਮਤਲਬ ਜੱਟ, ਉਹ ਭਗਤ ਸੀਗੇ। ਪਰ ਹੁਣ ਜੱਟਾਂ ਦੇ ਘਰਾਂ 'ਚ ਦੇਖੋ ਆ ਤਾਂ ਹੀ ਅੱਗਾਂ ਕਿਉਂ ਲੱਗਦੀਆਂ ਸਾਡੀਆਂ ਕਣਕਾਂ ਨੂੰ, ਸਾਡੇ ਫਸਲਾਂ ਨੂੰ। ਅਸੀਂ ਕਿਉਂਕਿ ਵਿਸਲੇ ਹੋ ਗਏ ਔਰ ਸਾਨੂੰ ਨਸ਼ੇ ਲੱਗ ਗਏ, ਨਸ਼ਿਆਂ ਨੇ ਖਾ ਲਏ ਦੁਨੀਆ। ਅੱਜ ਨਸ਼ਿਆਂ ਨੇ ਕਰਕੇ ਬੜੀ ਦੁਨੀਆ ਮਰ ਰਹੀ ਹੈ।
ਹਮ,
ਸਰਕਾਰ ਇੱਥੇ ਕੀ ਕਰ ਸਕਦੀ ਹੈ ਜਦ ਬੰਦਾ ਆਪ ਹੀ ਨਹੀਂ ਛੱਡਣ ਨੂੰ ਤਿਆਰ।
ਮੰਮੀ ਕਿੱਥੇ ਆ? ਮੰਮਾ ਪਾਪਾ ਕਿੱਥੇ ਕਰਨ ਲੋਕ?
ਸੋ ਕਹਿਣ ਤੋਂ ਭਾਵ ਮੈਂ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਗੁਰਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਪੇਸ਼ ਕਰਦਾ।
ਮੰਮੀ ਪਾਪਾ
ਸੋ ਬੇਨਤੀ ਕਰਦਾ ਵੀ ਦੇਖੋ, ਜੋ ਗੁਰੂ ਸਾਹਿਬਾਂ ਨੇ ਸਾਨੂੰ ਹੁਕਮ ਕੀਤੇ ਨੇ, ਉਹਨਾਂ ਅਨੁਸਾਰ ਅਸੀਂ ਚੱਲੀਏ। ਸਾਡਾ ਫਰਜ਼ ਹੈ ਗੁਰੂ ਦਾ ਹੁਕਮ ਮੰਨ ਕੇ ਚੱਲੀਏ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬਹੁਤ ਪਰਉਪਕਾਰ ਹੈ।
ਦੀਦੀ।
ਕਿਉਂ ਸਿੱਖੀ ਲਾਈਨ ਦੇ ਵਿੱਚ ਇਹ ਗੁਰਬਾਣੀ ਦੇ ਵਿੱਚ ਸਿੱਧ ਹੋਇਆ, ਬਾਬਾ ਸੱਤਾ ਤੇ ਬਲਵੰਡਾ ਨੇ ਲਿਖਿਆ, ਪਿਓ ਦਾਦੇ ਜੇਵਿਆ ਪੋਤਾ ਪਰਵਾਣ। ਭਾਈ ਗੁਰਦਾਸ ਨੇ ਵੀ ਲਿਖਿਆ, ਪਿਓ ਦਾਦਾ ਪਿਓ ਦਾਦੇ ਜੇਵਿਆ ਪੜਦਾਦੇ ਪਰਵਾਣ ਪੜੋਤਾ। ਕਹਿਣ ਤੋਂ ਭਾਵ ਇਹ ਸਾਰਾ ਉਹ ਗੁਰਬਾਣੀ ਦੇ ਵਿੱਚ ਲਿਖਿਆ ਗਿਆ। ਆਪਾਂ ਨੂੰ ਉਹਨਾਂ ਦੇ ਪਾਏ ਪੂਰਿਆਂ 'ਤੇ ਚੱਲਣਾ ਚਾਹੀਦਾ, ਆਪਣਾ ਫਰਜ਼ ਹੈ, ਕਿਉਂਕਿ ਆਪਾਂ ਤਾਂ ਹੀ ਗੁਰਸਿੱਖ ਹਾਂ। ਸਾਡੇ ਤਾਂ ਘਰਾਂ ਵਿੱਚ ਦਾਰੂ ਨਹੀਂ ਜਾ ਰਹੀ, ਸ਼ਰਾਬ ਨਹੀਂ ਜਾ ਰਹੀ। ਜਿਹੜੇ ਜੱਟ ਜ਼ਿਮੀਂਦਾਰ ਹੈ, ਤਕਰੀਬਨ ਇਹਨਾਂ ਦੇ ਘਰਾਂ 'ਚ ਸ਼ਰਾਬ ਸ਼ਰਾਬ ਇਹਦਾ ਸ਼ਰਾਬ ਤਾਂ ਦਲਿਤਾਂ ਕੋਲ ਹੁੰਦੀ ਸੀ, ਤੇ ਗੁਰੂ ਨੇ ਤਾਂ ਤੁਹਾਨੂੰ ਦੇਵਤੇ ਬਣਾਇਆ, ਵਧੀਆ ਜੀਵਨ ਦਿੱਤਾ ਸਤਿਗੁਰ ਨੇ, ਤੇ ਤੁਸੀਂ ਇਹ ਸ਼ਰਾਬਾਂ ਕਿਉਂ ਪੀ ਪੀ ਕੇ ਆਪਣਾ ਜੀਵਨ ਗਾਲ ਰਹੇ ਹੋ? ਵਧੀਆ ਜੀਵਨ ਬਣਾਓ, ਗੁਰੂ ਘਰ ਆਓ, ਚਾਹੇ ਮੰਦਰ ਜਾਓ, ਚਾਹੇ ਗਿਰਜਾ ਘਰ ਜਾਓ, ਚਾਹੇ ਮਸਜਿਦ ਵਿੱਚ ਜਾਓ, ਜਿੱਥੇ ਤੁਹਾਡਾ ਦਿਲ ਕਰਦਾ। ਗੁਰਸਿੱਖ ਗੁਰੂ ਘਰ ਆਓ, ਬਾਕੀ ਮੁਸਲਮਾਨ ਮਸਜਿਦ ਵਿੱਚ ਜਾਓ, ਹਿੰਦੂ ਮੰਦਰ ਵਿੱਚ ਜਾਓ, ਈਸਾਈ ਗੁਰ ਗਿਰਜੇ ਘਰ ਜਾਓ। ਪਰ ਗੱਲ ਤਾਂ ਹੈ ਵੀ ਕੋਈ ਧਰਮ ਵੀ ਨਹੀਂ ਕਹਿੰਦਾ ਵੀ ਤੁਸੀਂ ਨਸ਼ਾ ਕਰੋ। ਨਸ਼ਾ ਕਰ ਕਰਕੇ ਜ਼ਿੰਦਗੀ ਗਾਲ ਰਹੇ ਹਾਂ, ਇਹ ਸਾਨੂੰ ਸਮਝਣਾ ਚਾਹੀਦਾ। ਔਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਖਾਸ ਕਰਕੇ ਇਤਿਹਾਸ ਜਿਹੜਾ ਇਹ ਖਾਸ ਕਰਕੇ ਮੰਦਰਾਂ ਵਿੱਚ ਲਾਉਣਾ ਚਾਹੀਦਾ। ਕਿਉਂ ਲਾਉਣਾ ਚਾਹੀਦਾ? ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਬਹੁਤ ਵੱਡਾ ਪਰਉਪਕਾਰ ਹੈ ਹਿੰਦੂ ਸਮਾਜ ਉੱਤੇ। ਇਹ ਸਮਝਣ ਚਾਹੇ ਨਾ ਸਮਝਣ, ਪਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਬਹੁਤ ਵੱਡਾ ਪਰਉਪਕਾਰ ਹੈ। ਸ਼ਹੀਦੀ ਗੁਰੂ ਅਰਜਨ ਸਾਹਿਬ ਦਾਦੇ ਨੇ ਪਾਈ, ਸ਼ਹੀਦੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਪੋਤੇ ਨੇ ਪਾਈ। ਇੱਧਰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਚਾਰ ਜੰਗਾਂ ਲੜੀਆਂ ਅਤੇ ਅੱਗੋਂ ਪੋਤੇ ਨੇ ਵੀ ਚੌਦਾਂ ਜੰਗਾਂ ਲੜੀਆਂ। ਚੌਦਾਂ ਦਾ ਗਿਣਤੀ ਦੀਆਂ, ਬਾਕੀ ਕਿੰਨਾ ਪਤਾ ਨਹੀਂ ਕੋਈ ਕਿੰਨੀਆਂ ਲੜੀਆਂ ਹੋਈਆਂ। ਪਾਤਸ਼ਾਹ ਬੇਅੰਤ ਸਾਹਿਬ ਮਹਾਨ ਸੀ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਸੰਭਲ ਕੇ ਚੱਲੀਏ, ਗੁਰਸਿੱਖੀ ਨੂੰ ਕਮਾਈਏ। ਗੁਰਦੁਆਰਿਆਂ ਵਿੱਚ ਕੇਵਲ ਮਾਇਆ ਨਾ ਇਕੱਠੀ ਕਰੀਏ, ਮਾਇਆ ਇਕੱਠੀ ਕਰਨੀ ਹੈ, ਗੋਲਕਾਂ ਭਰਨੀਆਂ ਨੇ। ਇਹ ਗੋਲਕਾਂ ਨੇ ਤੁਹਾਨੂੰ ਨਾਲ ਰੱਬ ਕੋਲ ਸੁੱਖ ਨਹੀਂ ਦੇਣਾ, ਰੱਬ ਕੋਲ ਸਗੋਂ ਜਵਾਬ ਦੇਣਾ ਪੈਣਾ ਇਹਨਾਂ ਦਾ ਵੀ ਇੰਨਾ ਇੰਨਾ ਤੁਸੀਂ ਨਜਾਇਜ਼ ਪੈਸਾ ਵਰਤਿਆ, ਇੰਨਾ ਇੰਨਾ ਨਜਾਇਜ਼ ਜੋ ਕੰਮ ਕੀਤੇ ਨੇ, ਇਹ ਹਿਸਾਬ ਤਾਂ ਹੋਣਾ ਹੈ, ਇਹ ਭੁੱਲ ਜੋ ਨਹੀਂ ਹੋਣਾ।
ਅਸੀਂ ਕਰਦੇ ਹਾਂ ਦਸ ਮਿੰਟ ਤੱਕ।
ਇਸ ਕਰਕੇ ਸੰਭਲ ਕੇ ਚੱਲੋ ਭਾਈ। ਅੱਜ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਪਾਤਸ਼ਾਹ ਦਾ ਅਵਤਾਰ ਦਿਹਾੜਾ ਹੈ, ਪਰਸੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਵਤਾਰ ਦਿਹਾੜਾ ਸੀ। ਭਗਤ ਧੰਨਾ ਜੀ ਦਾ ਅੱਜ ਪ੍ਰਕਾਸ਼ ਦਿਹਾੜਾ। ਦੇਖੋ, ਭਗਤ ਧੰਨਾ ਜੀ ਨੇ ਕਿਹੜਾ ਸ਼ਰਾਬਾਂ ਪੀਤੀਆਂ ਨੇ, ਤੁਸੀਂ ਉਹਦੇ ਵਾਰਸ ਹੋ। ਜੱਟ ਜ਼ਿਮੀਂਦਾਰ ਭਗਤ ਧੰਨਾ ਜੀ ਦੇ ਵਾਰਸ ਹਨ, ਪਰ ਇਹਨਾਂ ਦੇ ਹੱਥ ਵਿੱਚ ਸ਼ਰਾਬ ਨਹੀਂ ਚੰਗੀ ਲੱਗਦੀ, ਇਹਨਾਂ ਦੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ। ਫਿਰ ਇਹ ਭਗਤ ਨੇ ਤਾਂ ਦੇਖਿਓ, ਤੁਹਾਡੇ ਨਾ ਖੇਤਾਂ 'ਚ ਕਣਕ ਜਲੇਗੀ, ਕੁਛ ਨਹੀਂ ਜਲੇਗਾ ਜਦ ਤੁਸੀਂ ਰੱਬ ਦੀ ਭਗਤੀ 'ਤੇ ਲੱਗ ਜਾਓਗੇ। ਪਰ ਰੱਬ ਦੀ ਭਗਤੀ ਨਹੀਂ ਕਰ ਰਹੇ, ਇਹ ਗੱਲਾਂ ਅਸੀਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।